ਦੋਸਤੋ, Saaransh ਦੇ ਇੱਕ ਹੋਰ ਪੋਡਕਾਸਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇਹ ਗੱਲ ਕਰਾਂਗੇ ਕਿ NATO, ਜੋ ਕਿ ਅੱਜਕੱਲ੍ਹ ਬਹੁਤ ਚਰਚਾ ਵਿੱਚ ਹੈ, ਉਹ ਹੋਂਦ ਵਿੱਚ ਕਿਵੇਂ ਤੇ ਕਿਉਂ ਆਈ। ਦੋ ਹਜ਼ਾਰ ਉੱਨੀ ਦੇ ਲਾਗੇ ਬੰਨੇ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਦਾ ਇੱਕ ਬਿਆਨ ਸੀ ਕਿ NATO, North Atlantic Treaty Organization, ਇੱਕ ਸੰਸਥਾ ਦੇ ਤੌਰ ਤੇ ਬ੍ਰੇਨ ਡੈਡ ਹੋ ਚੁੱਕੀ ਹੈ। ਪਿਛਲੇ ਹਫ਼ਤੇ ਟਰੰਪ ਅਤੇ ਜ਼ੈਲੈਂਸਕੀ 'ਚ ਜਿਹੜੀ ਤੂੰ ਤੂੰ ਮੈਂ ਮੈਂ ਹੋਈ, ਉਸ ਦਾ ਕੁੱਲ ਸਿੱਟਾ ਇਹ ਨਿਕਲਦਾ ਹੈ ਕਿ ਯੂਰਪ ਦੀ ਸੁਰੱਖਿਆ ਯੂਰਪ ਦਾ ਆਪਣਾ ਮਸਲਾ ਹੈ ਤੇ ਇਹ ਇੱਕ ਕਿਸਮ ਨਾਲ NATO ਦੀ ਕਬਰ ਉੱਤੇ ਉਸ ਦੇ ਦਫਨਾਏ ਜਾਣ ਦੀ ਤਖਤੀ ਲਾਉਣ ਵਰਗਾ ਹੈ। NATO ਦਾ ਭਵਿੱਖ ਕੀ ਆਕਾਰ ਲੈਂਦਾ ਹੈ, ਇਸ ਬਾਰੇ ਬਹੁਤ ਕੁਝ ਅਸਪਸ਼ਟ ਹੈ ਤੇ ਭਵਿੱਖ ਦੇ ਓਹਲੇ ਵਿੱਚ ਲੁਕਿਆ ਹੋਇਆ ਹੈ। ਪਰ ਅੱਜ ਆਪਾਂ ਇਹ ਗੱਲ ਕਰਾਂਗੇ ਕਿ ਇਸ ਸੰਸਥਾ ਦੇ ਹੋਂਦ ਵਿੱਚ ਆਉਣ ਦੇ ਕੀ ਕਾਰਨ ਸਨ। ਸਾਲ ਉੱਨੀ ਸੌ ਪੰਤਾਲੀ ਦਾ ਹੈ। ਹਿਟਲਰ ਨੂੰ ਖੁਦਕੁਸ਼ੀ ਕੀਤਿਆਂ ਦੋ ਹਫ਼ਤੇ ਹੋ ਚੁੱਕੇ ਹਨ। ਦੂਜੀ ਆਲਮੀ ਜੰਗ ਖਤਮ ਹੋਣ ਕੰਢੇ ਹੈ। Europe Victory in Europe Day ਮਨਾ ਰਿਹਾ ਹੈ ਤੇ ਵਿੰਸਟਨ ਚਰਚਿਲ ਯੂਰਪ ਵਿੱਚ ਭਵਿੱਖ ਦੀ ਜੀਓਪੋਲਿਟਿਕਸ ਬਾਰੇ ਯੋਜਨਾਬੰਦੀ ਕਰ ਰਿਹਾ ਹੈ। ਸੋਵੀਅਤ ਯੂਨੀਅਨ ਪੂਰਬੀ ਯੂਰਪ ਦੇ ਬਹੁਤੇਰੇ ਮੁਲਕਾਂ ਨੂੰ ਆਪਣੇ ਕਲਾਵੇ ਵਿੱਚ ਲੈ ਚੁੱਕਿਆ ਹੈ, ਜਿਸ ਬਾਰੇ ਚਰਚਿਲ ਕਹਿ ਰਿਹਾ ਹੈ ਕਿ ਯੂਰਪ ਵਿੱਚ ਇੱਕ ਲੋਹੇ ਦਾ ਪਰਦਾ, ਮਤਲਬ ਇੱਕ ਆਇਰਨ ਕਰਟਨ ਤਾਣ ਦਿੱਤਾ ਗਿਆ ਹੈ ਤੇ ਕਿਸੇ ਨੂੰ ਨਹੀਂ ਪਤਾ ਕਿ ਉਸ ਪਰਦੇ ਦੇ ਪਿੱਛੇ ਕੀ ਚੱਲ ਰਿਹਾ ਹੈ। ਜਰਮਨੀ ਦੇ ਸ਼ਹਿਰ ਪੋਟਸਡੈਮ ਵਿੱਚ ਸਾਂਝੇ ਮੁਹਾਜ਼, ਮਤਲਬ ਅਮਰੀਕਾ, ਰੂਸ ਅਤੇ ਬਰਤਾਨੀਆ ਮਿਲਦੇ ਹਨ, ਜਿਸ ਦਾ ਉਦੇਸ਼ ਇਹ ਹੈ ਕਿ ਦੂਸਰੀ ਆਲਮੀ ਜੰਗ ਦੇ ਖਤਮ ਹੋਣ ਤੋਂ ਬਾਅਦ ਜਰਮਨੀ ਦੀ ਵੰਡ ਜਾਂ ਬਾਂਦਰਵੰਡ ਕਿਵੇਂ ਕੀਤੀ ਜਾਵੇ। ਇਸ ਕਾਨਫਰੰਸ ਵਿੱਚ ਫਰਾਂਸ ਦਾ ਨੇਤਾ ਚਾਰਲਸ ਡੀ ਗੋਲ ਮੌਜੂਦ ਨਹੀਂ ਹੈ। ਉਹ ਇਸ ਮੀਟਿੰਗ ਵਿੱਚ ਬਾਅਦ 'ਚ ਸ਼ਾਮਲ ਹੁੰਦਾ ਹੈ ਤੇ ਜਰਮਨੀ ਦੀ ਵੰਡ ਤਿੰਨ ਧਿਰੀ ਨਾ ਰਹਿ ਕੇ ਚਾਰ ਧਿਰੀ ਬਣ ਜਾਂਦੀ ਹੈ। ਇਸ ਜੰਗ ਤੋਂ ਬਾਅਦ ਜੋ ਰੂਸ ਦੇ ਹਿੱਸੇ ਆਉਂਦਾ ਹੈ, ਉਸ ਵਿੱਚ ਲਗਭਗ ਸਾਰੇ ਦਾ ਸਾਰਾ ਪੂਰਬੀ ਯੂਰਪ ਹੈ, ਜੋ ਕਿ ਬਾਲਟਿਕ ਰਾਜਾਂ, ਪੋਲੈਂਡ, ਹੰਗਰੀ, ਰੋਮਾਨੀਆ ਤੋਂ ਲੈ ਕੇ ਬਲੈਕ ਸੀ ਤੱਕ ਫੈਲਿਆ ਹੋਇਆ ਹੈ। ਬਾਕੀ ਦਾ ਯੂਰਪ ਸਾਂਝੇ ਪੱਛਮੀ ਮੁਹਾਜ਼ ਦੇ ਪ੍ਰਭਾਵ ਥੱਲੇ ਹੈ। ਅਮਰੀਕਾ ਨੂੰ ਮਾਸਕੋ ਤੋਂ ਜਿਹੜੀਆਂ ਡਿਪਲੋਮੈਟਿਕ ਕਨਸੋਆਂ ਮਿਲ ਰਹੀਆਂ ਹਨ, ਉਹਨਾਂ ਦਾ ਤੱਤਸਾਰ ਇਹ ਹੈ ਕਿ ਦੂਸਰੀ ਆਲਮੀ ਜੰਗ ਵਿੱਚ ਸਟਾਲਿਨ ਦਾ ਇੱਕ ਬਹੁਤ ਮਜ਼ਬੂਤ ਅਤੇ ਵੱਡੇ ਲੀਡਰ ਦੇ ਉੱਭਰਨ ਤੋਂ ਬਾਅਦ ਸੋਵੀਅਤ ਯੂਨੀਅਨ ਦਾ ਪੱਛਮ ਦੀਆਂ ਡੈਮੋਕ੍ਰੇਸੀਜ਼ ਨਾਲ ਸ਼ਾਂਤੀਪੂਰਨ ਸਹਿਯੋਗ ਦਾ ਕੋਈ ਇਰਾਦਾ ਨਹੀਂ ਹੈ। ਇਹ ਲਗਭਗ ਉਹੀ ਗੱਲ ਹੈ ਜਿਸ ਦੀ ਭਵਿੱਖਬਾਣੀ ਚਰਚਿਲ ਦੂਸਰੀ ਵਿਸ਼ਵ ਜੰਗ ਦੇ ਖਤਮ ਹੋਣ ਤੋਂ ਪਹਿਲਾਂ ਕਰ ਚੁੱਕਾ ਹੈ। ਜੰਗ ਦੇ ਭੰਨੇ ਹੋਏ ਯੂਰਪੀਅਨ ਮੁਲਕ ਭਵਿੱਖ ਦੀ ਕਿਸੇ ਵੀ ਜੰਗ ਨੂੰ ਟਾਲਣ ਲਈ ਇੱਕ ਨਵੇਂ ਗੱਠਜੋੜ ਦੀਆਂ ਟੋਹਾਂ ਲੈ ਰਹੇ ਹਨ। ਇਸ ਵਿੱਚ ਇੰਗਲੈਂਡ ਤੇ ਅਮਰੀਕਾ ਦੇ ਗੱਠਜੋੜ ਦੇ ਸਾਹਮਣੇ ਸਮਤੋਲ ਬਿਠਾਉਣ ਲਈ ਫਰਾਂਸ ਅਤੇ ਰੂਸ ਦਾ ਗੱਠਜੋੜ ਵੀ ਇੱਕ ਆਪਸ਼ਨ ਵਜੋਂ ਸ਼ਾਮਲ ਹੈ ਤੇ ਰੂਸ ਦਾ ਮੁਕਾਬਲਾ ਕਰਨ ਲਈ ਫਰਾਂਸ ਤੇ ਬਰਤਾਨੀਆ ਦਾ ਗੱਠਜੋੜ ਵੀ।
ਉੱਨੀ ਸੌ ਛਿਆਲੀ ਸੰਤਾਲੀ ਦਾ ਸਾਲ ਯੂਰਪ ਦਾ ਲੰਮੇ ਅਰਸੇ ਵਿੱਚ ਇੱਕ ਬੇਹੱਦ ਠੰਡਾ ਸਾਲ ਹੈ। ਜੰਗ ਦੇ ਭੰਨੇ ਹੋਏ ਯੂਰਪੀਅਨ ਮੁਲਕਾਂ ਦੀ ਹਾਲਤ ਇਹ ਹੈ ਕਿ ਤੇਲ ਦੀ ਕਮੀ ਕਾਰਨ ਬਰਤਾਨੀਆ ਨੂੰ ਆਪਣੀਆਂ ਕੁਝ ਵੱਡੀਆਂ ਫੈਕਟਰੀਆਂ ਕੁਝ ਦਿਨਾਂ ਲਈ ਬੰਦ ਕਰਨੀਆਂ ਪੈਂਦੀਆਂ ਹਨ। ਇਹ ਉਹੀ ਫੈਕਟਰੀਆਂ ਹਨ ਜੋ ਕਿ ਦੂਸਰੀ ਵਿਸ਼ਵ ਜੰਗ ਦੀ ਬੰਬਾਰੀ ਵਿੱਚ ਵੀ ਚੱਲਦੀਆਂ ਰਹੀਆਂ ਸਨ। ਯੂਰਪੀਅਨ ਮੁਲਕਾਂ ਦੀ ਬੇਵਸਾਈ ਸਿਰਫ ਰੂਸ ਤੇ ਅਮਰੀਕਾ ਨਾਲ ਨਹੀਂ ਹੈ। ਫਰਾਂਸ ਅਤੇ ਬਰਤਾਨੀਆ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਰਮਨੀ ਜੰਗ ਤੋਂ ਬਾਅਦ ਮੁੜ ਖੜਾ ਹੋ ਕੇ ਭਵਿੱਖ ਵਿੱਚ ਫਰਾਂਸ ਅਤੇ ਬਰਤਾਨੀਆ ਦੇ ਸਾਹਮਣੇ ਚੁਣੌਤੀਆਂ ਪੈਦਾ ਕਰ ਸਕਦਾ ਹੈ। ਜੰਗ ਤੋਂ ਬਾਅਦ ਬਰਲਿਨ, ਜੋ ਕਿ ਉਸ ਵਕਤ ਦੀਆਂ ਚਾਰ ਮਹਾਂ ਤਾਕਤਾਂ ਵਿੱਚ ਵੰਡਿਆ ਗਿਆ, ਉਸ ਨੂੰ ਫਰਾਂਸ, ਅਮਰੀਕਾ ਤੇ ਬਰਤਾਨੀਆ ਵਾਲੇ ਜ਼ੋਨ ਨੂੰ ਮਿਲਾ ਕੇ ਇੱਕ ਜ਼ੋਨ ਬਣ ਜਾਂਦਾ ਹੈ। ਬਰਲਿਨ ਦੀ ਵੰਡ ਹੁਣ ਚਾਰ ਧਿਰੀ ਨਾ ਰਹਿ ਕੇ ਦੋ ਧਿਰੀ ਹੋ ਜਾਂਦੀ ਹੈ, ਜਿਸ ਵਿੱਚ ਇੱਕ ਪਾਸੇ ਰੂਸ ਹੈ ਤੇ ਦੂਸਰੇ ਪਾਸੇ ਪੱਛਮੀ ਤਾਕਤਾਂ। ਹੁਣ ਤੱਕ ਰੂਸ ਨੂੰ ਵੀ ਲੱਗਣ ਲੱਗ ਪਿਆ ਹੈ ਕਿ ਫਰਾਂਸ ਪੂਰੀ ਤਰ੍ਹਾਂ ਪੱਛਮੀ ਪਾਲੇ ਵਿੱਚ ਜਾ ਚੁੱਕਾ ਹੈ। ਇਸੇ ਵਿਚਕਾਰ ਅਮਰੀਕਾ ਮਾਰਸ਼ਲ ਪਲਾਨ ਲੈ ਕੇ ਆਉਂਦਾ ਹੈ, ਜੋ ਕਿ ਜੰਗ ਦੇ ਭੰਨੇ ਹੋਏ ਯੂਰਪ ਦੀ ਆਰਥਿਕਤਾ ਨੂੰ ਪੈਰਾਂ ਸਿਰ ਕਰਨ ਲਈ ਇੱਕ ਆਰਥਿਕ ਪੈਕੇਜ ਹੈ ਤੇ ਇਸ ਵਿੱਚ ਕਿਤੇ ਨਾ ਕਿਤੇ ਯੂਰਪ ਨੂੰ ਅਮਰੀਕਨ ਆਰਥਿਕਤਾ ਲਈ ਇੱਕ ਮੰਡੀ ਵਜੋਂ ਸਥਾਪਿਤ ਕਰਨ ਦਾ ਲੁਕਵਾਂ ਉਦੇਸ਼ ਵੀ ਸ਼ਾਮਲ ਹੈ। ਜਦੋਂ ਸਮੁੱਚਾ ਵਿਸ਼ਵ ਦੋ ਵਿਚਾਰਧਾਰਕ ਖੇਮਿਆਂ, ਸਮਾਜਵਾਦ ਅਤੇ ਪੂੰਜੀਵਾਦ ਵਿੱਚ ਵੰਡਿਆ ਜਾ ਰਿਹਾ ਹੈ, ਇਸ ਉੱਤੇ ਰੂਸ ਵੱਲੋਂ ਸ਼ੰਕਾਮਈ ਹੋਣਾ ਸੁਭਾਵਿਕ ਹੈ। ਰੂਸ ਪੱਛਮ ਪ੍ਰਤੀ ਓਨਾ ਹੀ ਸ਼ੰਕਾਮਈ ਹੈ ਜਿੰਨਾ ਕਿ ਪੱਛਮ ਦੀਆਂ ਡੈਮੋਕ੍ਰੇਸੀਜ਼ ਸਮਾਜਵਾਦੀ ਰੂਸ ਪ੍ਰਤੀ ਹਨ। ਇਸੇ ਦੌਰਾਨ ਉੱਨੀ ਸੌ ਅਠਤਾਲੀ ਵਿੱਚ ਚੈਕੋਸਲੋਵਾਕੀਆ ਵਿੱਚ ਰੂਸ ਦੀ ਸ਼ਹਿ ਉੱਤੇ ਤਖਤਾ ਪਲਟ ਹੁੰਦਾ ਹੈ ਤੇ ਚੈਕੋਸਲੋਵਾਕੀਆ ਸਮਾਜਵਾਦੀ ਰੂਸ ਦੇ ਪਾਲੇ ਵਿੱਚ ਜਾ ਡਿੱਗਦਾ ਹੈ, ਜੋ ਕਿ ਪੱਛਮੀ ਤਾਕਤਾਂ ਨੂੰ ਰੂਸ ਦੀ ਵੱਧਦੀ ਹੋਈ ਧੌਂਸ ਪ੍ਰਤੀ ਇਕਜੁੱਟ ਕਰਨ ਵਿੱਚ ਵੱਡੀ ਭੂਮਿਕਾ ਨਿਭਾਉਂਦਾ ਹੈ। ਇਸੇ ਦੌਰਾਨ ਬਰਤਾਨੀਆ ਅਤੇ ਫਰਾਂਸ ਵਿੱਚ ਭਵਿੱਖ ਵਿੱਚ ਜਰਮਨ ਵੱਲੋਂ ਕਿਸੇ ਵੀ ਹਮਲੇ ਨੂੰ ਰੋਕਣ ਲਈ ਇੱਕ ਡੰਕਿਰਕ ਅਹਿਦਨਾਮਾ ਕੀਤਾ ਜਾਂਦਾ ਹੈ ਤੇ ਇਸ ਤੋਂ ਇੱਕ ਸਾਲ ਬਾਅਦ ਯੂਰਪ ਦੇ ਕੁਝ ਛੋਟੇ ਮੁਲਕ, ਜਿਨ੍ਹਾਂ ਵਿੱਚ ਬੈਲਜੀਅਮ, ਨੀਦਰਲੈਂਡਸ, ਲਗਜ਼ਮਬਰਗ ਸ਼ਾਮਲ ਹਨ, ਬਰਤਾਨੀਆ ਅਤੇ ਫਰਾਂਸ ਨਾਲ ਮਿਲ ਕੇ ਇੱਕ ਮੁੱਢਲਾ ਗੱਠਜੋੜ ਸਿਰਜਦੇ ਹਨ, ਜਿਸ ਨੂੰ ਉਹ Regional Organisation of Western Europe ਦਾ ਨਾਂ ਦਿੰਦੇ ਹਨ। ਇਹਨਾਂ ਮੁਲਕਾਂ ਦਾ ਸਭ ਤੋਂ ਵੱਡਾ ਖਦਸ਼ਾ ਇਹ ਹੈ ਕਿ ਇਹਨਾਂ ਮੁਲਕਾਂ ਵਿੱਚ ਵੀ ਕਿਤੇ ਚੈਕੋਸਲੋਵਾਕੀਆ ਦੀ ਤਰਜ਼ ਉੱਤੇ ਰੂਸ ਦੀ ਸ਼ਹਿ ਉੱਤੇ ਤਖਤਾ ਪਲਟ ਨਾ ਹੋ ਜਾਵੇ। ਉਧਰ ਬਰਲਿਨ ਵਿੱਚ ਚੀਜ਼ਾਂ ਇੱਕ ਵੱਖਰਾ ਰੂਪ ਅਖਤਿਆਰ ਕਰ ਰਹੀਆਂ ਹਨ। ਬਰਲਿਨ ਪੂਰਬੀ ਜਰਮਨੀ ਦਾ ਹਿੱਸਾ ਹੈ, ਪਰ ਅੱਗੋਂ ਇਸ ਸ਼ਹਿਰ ਦੀ ਵੰਡ ਦੋ ਧੁਰੀ ਹੈ। ਇੱਕ ਹਿੱਸੇ ਤੇ ਪੱਛਮੀ ਤਾਕਤਾਂ ਦਾ ਕਬਜ਼ਾ ਹੈ ਤੇ ਦੂਜੇ ਤੇ ਸੋਵੀਅਤ ਰੂਸ ਦਾ। ਸੋ ਬਰਲਿਨ ਪੂਰਬੀ ਜਰਮਨੀ ਵਿੱਚ ਇੱਕ ਟਾਪੂ ਵਾਂਗ ਹੈ ਤੇ ਪੱਛਮੀ ਕਬਜ਼ੇ ਵਾਲੇ ਬਰਲਿਨ ਦਾ ਪੱਛਮੀ ਜਰਮਨੀ ਨਾਲ ਸੜਕੀ ਜਾਂ ਰੇਲ ਦੇ ਤੌਰ ਤੇ ਕੋਈ ਸਬੰਧ ਨਹੀਂ ਹੈ। ਇਸੇ ਦੌਰਾਨ ਅਮਰੀਕਾ, ਫਰਾਂਸ ਤੇ ਬਰਤਾਨੀਆ ਪੱਛਮੀ ਜਰਮਨੀ ਵਿੱਚ ਨਵੀਂ ਕਰੰਸੀ ਡਿਊਚਮਾਰਕ ਲਾਂਚ ਕਰਦੀਆਂ ਹਨ, ਜੋ ਕਿ ਪੱਛਮੀ ਜਰਮਨੀ ਨੂੰ ਇੱਕ ਵੱਖਰੇ ਰਾਜ ਵਜੋਂ ਮਾਨਤਾ ਦੇਣ ਵਰਗਾ ਕਦਮ ਹੈ।
ਇਸ ਕਦਮ ਤੇ ਨਾਰਾਜ਼ ਹੋਇਆ ਰੂਸ ਬਰਲਿਨ ਦੀ ਨਾਕਾਬੰਦੀ ਕਰ ਦਿੰਦਾ ਹੈ। ਪੱਛਮੀ ਕਬਜ਼ੇ ਹੇਠਲੇ ਕੋਈ ਵੀਹ ਲੱਖ ਦੇ ਕਰੀਬ ਬਰਲਿਨ ਦੇ ਲੋਕ ਸਾਰੀਆਂ ਬੁਨਿਆਦੀ ਸਹੂਲਤਾਂ ਦੇ ਖੇਰੂ-ਖੇਰੂ ਹੋਣ ਤੇ ਭੁੱਖਮਰੀ ਵੱਲ ਨੂੰ ਝਾਕ ਰਹੇ ਹਨ। ਰੂਸ ਵੱਲੋਂ ਕੀਤੀ ਹੋਈ ਬਰਲਿਨ ਦੀ ਇਹ ਨਾਕਾਬੰਦੀ ਕੋਈ ਤਿੰਨ ਸੌ ਤੇਈ ਦਿਨ ਚੱਲਦੀ ਹੈ। ਪੱਛਮੀ ਤਾਕਤਾਂ ਕੋਲ ਇਸ ਦਾ ਇੱਕੋ ਇੱਕ ਹੱਲ ਹਵਾਈ ਜਹਾਜ਼ਾਂ ਰਾਹੀਂ ਲੋਕਾਂ ਨੂੰ ਲੋੜੀਂਦੀ ਰਸਦ ਪਹੁੰਚਾਉਣ ਦਾ ਹੈ। ਬਰਲਿਨ ਵਾਲੀ ਏਅਰਲਿਫਟ ਪੱਛਮੀ ਯੂਰਪ ਦੇ ਦੇਸ਼ਾਂ ਵਿੱਚ ਇਹ ਖਿਆਲ ਪਕੇਰਾ ਕਰ ਦਿੰਦੀ ਹੈ ਕਿ ਜੇ ਭਵਿੱਖ ਵਿੱਚ ਰੂਸ ਦੇ ਕਿਸੇ ਵੀ ਤਰ੍ਹਾਂ ਦੇ ਧੱਕੇ ਨੂੰ ਰੋਕਣਾ ਹੈ ਤਾਂ ਉਸ ਲਈ ਉਹਨਾਂ ਦਾ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ, ਤੇ ਇਸ ਖਿਆਲ ਸਮੇਤ ਕਿ ਅਮਰੀਕਾ ਤੋਂ ਬਿਨਾਂ ਐਸਾ ਕੋਈ ਵੀ ਮੁਹਾਜ਼ ਅਧੂਰਾ ਰਹੇਗਾ, ਤੇ ਫਰਾਂਸ ਇਸ ਵਿੱਚ ਇਟਲੀ ਨੂੰ ਵੀ ਸ਼ਾਮਲ ਕਰਨਾ ਚਾਹੁੰਦਾ ਹੈ। ਇਸ ਦਾ ਮੁੱਢਲਾ ਐਲਾਨ ਵੀਹ ਮਾਰਚ ਉੱਨੀ ਸੌ ਉਣੰਜਾ ਨੂੰ ਕੀਤਾ ਜਾਂਦਾ ਹੈ। ਸੋਵੀਅਤ ਰੂਸ ਦਾ ਇਸ ਤੇ ਨਜ਼ਰੀਆ ਹੈ ਕਿ ਇਸ ਨਵੇਂ ਬਣੇ ਮੁਹਾਜ਼ ਨੇਟੋ ਦਾ ਨਿਸ਼ਾਨਾ ਉਹਦੇ ਵੱਲ ਸੇਧਿਤ ਹੈ। ਇਸ ਦੇ ਜਵਾਬ ਵਿੱਚ ਪੱਛਮੀ ਮੁਲਕ ਇਹ ਕਹਿੰਦੇ ਹਨ ਕਿ ਇਹ ਮੁਹਾਜ਼ ਸਿਰਫ ਕਿਸੇ ਵੀ ਬਾਹਰੀ ਹਮਲੇ ਤੋਂ ਉਹਨਾਂ ਦੀ ਰੱਖਿਆ ਕਰਨ ਲਈ ਹੈ ਤੇ ਇਹ ਕਿਸੇ ਵੀ ਖਾਸ ਦੁਸ਼ਮਣ ਦੇ ਵਿਰੋਧ ਵਿੱਚ ਨਹੀਂ ਹੈ। ਅਪ੍ਰੈਲ ਦੇ ਪਹਿਲੇ ਹਫ਼ਤੇ ਬਾਰਾਂ ਮੁਲਕਾਂ ਦੇ ਨੁਮਾਇੰਦੇ ਵਾਸ਼ਿੰਗਟਨ ਦੇ ਕਨਸਟੀਟਿਊਸ਼ਨ ਐਵਨਿਊ 'ਚ ਇਕੱਠੇ ਹੁੰਦੇ ਹਨ, ਜਿੱਥੇ ਨੇਟੋ ਦੀ ਪਹਿਲੀ ਰੂਪਰੇਖਾ ਨੂੰ ਹਕੀਕੀ ਜਾਮਾ ਪਹਿਨਾਇਆ ਜਾਂਦਾ ਹੈ, ਜਿਸ ਬਾਰੇ ਫਰਾਂਸ ਦਾ ਵਿਦੇਸ਼ ਮੰਤਰੀ ਕਹਿੰਦਾ ਹੈ ਕਿ ਅੱਜ ਅਸੀਂ ਉਹ ਹਾਸਲ ਕਰ ਲਿਆ ਹੈ ਜਿਸ ਬਾਰੇ ਅਸੀਂ ਪਿਛਲੇ ਕਈ ਸਾਲਾਂ ਤੋਂ ਸੋਚ ਰਹੇ ਸਾਂ, ਤੇ ਅਮਰੀਕਾ ਨੂੰ ਇਹ ਅਹਿਸਾਸ ਹੈ ਕਿ ਜੇ ਯੂਰਪ ਖਤਰੇ ਵਿੱਚ ਹੈ ਤਾਂ ਅਮਰੀਕਾ ਦੀ ਸੁਰੱਖਿਆ ਦੀ ਵੀ ਕੋਈ ਗਰੰਟੀ ਨਹੀਂ ਲਈ ਜਾ ਸਕਦੀ। ਚਾਰ ਅਪ੍ਰੈਲ ਉੱਨੀ ਸੌ ਉਣੰਜਾ ਨੂੰ ਬਾਰਾਂ ਮੁਲਕਾਂ ਦੇ ਨੁਮਾਇੰਦੇ ਇੱਕ ਸਮਝੌਤੇ ਤੇ ਦਸਤਖਤ ਕਰਦੇ ਹਨ, ਜਿਹਦੇ ਤਹਿਤ ਨੇਟੋ ਦਾ ਜਨਮ ਹੁੰਦਾ ਹੈ, ਜੋ ਕਿ ਆਉਣ ਵਾਲੇ ਲਗਭਗ ਪਝੱਤਰ ਸਾਲਾਂ ਤੱਕ ਯੂਰਪ ਅਤੇ ਅਮਰੀਕਾ ਨੂੰ ਇੱਕ ਸਾਂਝੇ ਮੁਹਾਜ਼ ਵਜੋਂ ਸੁਰੱਖਿਆ ਦੀ ਗਰੰਟੀ ਦਿੰਦਾ ਹੈ। ਦੋਸਤੋ, ਇਹ ਤਾਂ ਸੀ ਨੇਟੋ ਦੇ ਹੋਂਦ ਵਿੱਚ ਆਉਣ ਦਾ ਇੱਕ ਬਹੁਤ ਹੀ ਸੰਖੇਪ ਇਤਿਹਾਸ। ਜੇ ਤੁਸੀਂ ਐਸੀਆਂ ਹੀ ਹੋਰ ਦਿਲਚਸਪ ਕਿੱਸੇ, ਕਹਾਣੀਆਂ ਜਾਂ ਤਾਰੀਖੀ ਘਟਨਾਵਾਂ ਦੇ ਬਾਬਤ ਸੁਣਨਾ ਚਾਹੁੰਦੇ ਹੋ ਜਿਨ੍ਹਾਂ ਨੇ ਇਨਸਾਨੀ ਤਾਰੀਖ ਨੂੰ ਇੱਕ ਨਵਾਂ ਮੋੜ ਦਿੱਤਾ, ਤਾਂ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਤੇ ਹਾਂ, ਇਸ ਪੋਡਕਾਸਟ ਨੂੰ ਲਾਈਕ ਤੇ ਅਗਾਂਹ ਸਾਂਝਾ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਛੇਤੀ ਮਿਲਦੇ ਹਾਂ, ਰੱਬ ਰਾਖਾ।